ਉਹ ਕਹਿ ਰਹੀ ਹੈ ਕਿ ਤੁਸੀਂ ਇਸ ਸਮੇਂ ਜਿਹੜੀਆਂ ਆਪਣੀਆਂ ਸਿਆਸੀ ਰੋਟੀਆਂ ਸੇਕ ਰਹੇ ਹੋ। ਖਾਲੀ ਇੱਕ ਪ੍ਰਧਾਨ ਦੀ ਗੱਲ ਨਹੀਂ, ਉਹਨੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਇਹ ਸਿਆਸਤ ਕਰ ਰਹੀਆਂ, ਆਪਣੀ ਸਿਆਸੀ ਰੋਟੀਆਂ ਸੇਕ ਰਹੀਆਂ। ਮੈਂ ਪੁੱਛਣਾ ਚਾਹੁੰਦਾ ਕਿ ਇਸ ਔਖੀ ਘੜੀ, ਇਸ ਦੁੱਖ ਦੀ ਘੜੀ ਸਿਆਸੀ ਰੋਟੀਆਂ ਸੇਕ ਕੌਣ ਰਿਹਾ? ਮੈਂ ਪੁੱਛਣਾ ਚਾਹੁੰਦਾ ਕਿ ਜਿਸ ਤਰ੍ਹਾਂ ਆਮ ਲੋਕ ਘਰਾਂ ਵਿੱਚੋਂ ਸਮਾਨ ਦੀਆਂ ਟਰਾਲੀਆਂ, ਰਾਸ਼ਨ ਦੀਆਂ ਟਰਾਲੀਆਂ ਲੈ ਕੇ ਜਾ ਰਹੇ ਨੇ ਔਰ ਉਹਨਾਂ ਟਰਾਲੀਆਂ ਵਾਲਿਆਂ ਨੂੰ ਮਜਬੂਰ ਕੀਤਾ ਜਾ ਰਿਹਾ ਕਿ ਟਰਾਲੀਆਂ ਉੱਪਰ ਆਮ ਆਦਮੀ ਦੀਆਂ ਜਿਹੜੀਆਂ ਝੰਡੀਆਂ ਲਾਈਆਂ ਜਾਣ। ਮੈਂ ਪੁੱਛਣਾ ਚਾਹੁੰਦਾ ਕਿ ਇਹ ਸਿਆਸਤ ਨਹੀਂ ਕਿ ਤੁਸੀਂ ਆਮ ਲੋਕਾਂ ਨੂੰ ਆਪਣੇ ਕੈਂਪਾਂ ਵਿੱਚ ਰਾਸ਼ਨ ਲਿਜਾਣ ਲਈ ਮਜਬੂਰ ਕਰ ਰਹੇ ਹੋ? ਔਰ ਦੂਸਰੀ ਗੱਲ ਕਿ ਜਿਹੜਾ ਸੀਐਮ ਦੇ ਪ੍ਰਦੇਸ਼ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੜ੍ਹ ਪੀੜਤ ਇਲਾਕਿਆਂ ਵਿੱਚ ਆਉਣਾ, ਉਹਨੂੰ ਇੱਕ ਸਿੰਗਲ ਪਰਸਨ ਜਿਹੜਾ ਹੜ੍ਹ ਪੀੜਤ ਨਹੀਂ ਮਿਲਦਾ ਔਰ ਇੱਕ ਫਿਲਮ ਕ੍ਰੀਏਟ ਕੀਤੀ ਜਾਂਦੀ ਹੈ, ਇੱਕ ਇਹੋ ਜਿਹੀ ਬੀਬੀ ਨੂੰ ਅੱਗੇ ਲਿਆਂਦਾ ਜਾਂਦਾ ਜਿਹੜੀ ਨਾ ਤੇ ਹੜ੍ਹ ਪੀੜਤ ਹੈ, ਜਿਹੜੀ ਸ਼ਹਿਰ ਵਿੱਚ ਰਹਿੰਦੀ ਹੈ, ਜਿਹਨੇ ਆਪਣੇ ਗਲ ਵਿੱਚ ਲੱਖਾਂ ਦਾ ਸੋਨਾ ਪਾਇਆ ਹੋਇਆ, ਉਸ ਨੂੰ ਹੜ੍ਹ ਪੀੜਤ ਬਣਾਇਆ ਜਾਂਦਾ। ਮੈਂ ਪੁੱਛਣਾ ਚਾਹੁੰਦਾ ਕਿ ਜਿਸ ਸਮੇਂ ਪੂਰਾ ਪੰਜਾਬ ਹੜ੍ਹ ਦੀ ਮਾਰ ਥੱਲੇ ਆਇਆ ਹੋਇਆ, ਪੂਰਾ ਪੰਜਾਬ ਇਸ ਕੁਦਰਤੀ ਕਰੋਪੀ ਨਾਲ ਔਰ ਜਿਹੜੀ ਲੋਕਾਂ ਦੀ ਜਿਹੜੀ ਇਹਨਾਂ ਅਫਸਰਾਂ ਦੀ ਬਣਾਈ ਹੋਈ ਆ ਜਿਹੜੀ ਇਹ ਯੋਜਨਾ, ਉਹਦੇ ਨਾਲ ਪੀੜਤ ਹੈ, ਉਸ ਵੇਲੇ ਸਿਆਸਤ ਜੇ ਕੋਈ ਕਰ ਰਿਹਾ ਇਸ ਵੇਲੇ ਤੇ ਇੱਕੋ ਇੱਕ ਰੂਲਿੰਗ ਪਾਰਟੀ ਆ। ਇਹੋ ਜਿਹੇ ਜਿਹੜੇ ਬਿਆਨ ਨੇ, ਉਹਨਾਂ ਦੀ ਅਸੀਂ ਸਖਤ ਤੌਰ ਤੇ ਨਿੰਦਿਆ ਕਰਦੇ ਹਾਂ ਔਰ ਲੋਕਾਂ ਨੂੰ ਇਹ ਹੋਕਾ ਦਿੰਦੇ ਹਾਂ ਕਿ ਇਕਮੁੱਠ ਹੋ ਕੇ ਜਿਹੜਾ ਇਸ ਸਮੇਂ ਦੁੱਖ ਦੀ ਘੜੀ ਆ, ਲੋਕਾਂ ਦੀ ਬਾਂਹ ਫੜੀਏ। ਔਰ ਇੱਕ ਸਵਾਲ ਹੋਰ ਕਿ ਜਿਹੜਾ ਕਹਿੰਦੇ ਨੇ ਕਿ ਤੁਸੀਂ ਆਪਣੀਆਂ ਰੋਟੀਆਂ ਸੇਕਦੇ ਹੋ, ਦਿੰਦੇ ਹੋ ਤੇ ਆ ਜਾਂਦੇ ਹੋ ਇੱਥੇ ਬੋਲਣ ਲਈ, ਜਿਹੜੀ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਕਰਵਾਇਆ ਆਮ ਲੋਕਾਂ ਤੇ ਇਹਨਾਂ ਜਥੇਬੰਦੀਆਂ ਨੇ ਸਰਕਾਰ ਨਾਲ ਲੜ ਕੇ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਵਾਈ ਹੈ, ਤੇ ਜੇ ਉਹ ਅੱਜ ਨਾ ਹੁੰਦੀ ਤੇ ਮੈਨੂੰ ਲੱਗਦਾ ਕਿ ਬਹੁਤ ਸਾਰੀਆਂ ਜ਼ਮੀਨਾਂ ਇਹਨਾਂ ਕਾਰਪੋਰੇਟ ਘਰਾਣਿਆਂ ਦੇ ਅਧੀਨ ਹੋ ਜਾਣੀਆਂ ਸੀ। ਸੋ ਇਹੋ ਜਿਹੀਆਂ ਗੱਲਾਂ, ਇਹੋ ਜਿਹੇ ਬਿਆਨਾਂ ਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੀ ਹੈ ਔਰ ਭਵਿੱਖ ਵਿੱਚ ਇਹੋ ਜਿਹੀਆਂ ਜਿਹੜੀ ਬੋਲੀ ਹੈ, ਭਾਸ਼ਾ ਹੈ, ਉਸ ਤੋਂ ਰੂਲਿੰਗ ਪਾਰਟੀ ਦੇ ਹਲਕਾ ਇੰਚਾਰਜਾਂ, ਐਮਐਲਏ ਨੂੰ ਬਾਜ਼ ਆਉਣਾ ਚਾਹੀਦਾ। ਪੂਰੇ ਪੰਜਾਬ ਨੂੰ ਬੇਨਤੀ ਹੈ ਕਿ ਇਕਮੁੱਠ ਹੋਈਏ ਤਾਂ ਕਿ ਜਿਹੜੀ ਪੰਜਾਬ ਦੀ ਜਿਹੜੀ ਕਿਸਾਨੀ ਹੈ, ਹਰ ਇੱਕ ਵਰਗ ਨੂੰ ਇਹ ਮਾਰ ਪਈ ਹੈ, ਉਹਨੂੰ ਮੁੜ ਕੇ ਪੈਰਾਂ ਸਿਰ ਕਰ ਸਕੀਏ। ਜਿੰਨਾ ਜਿੰਨਾ ਸਹਿਯੋਗ ਕੋਈ ਕਰ ਰਿਹਾ, ਓਨਾ ਓਨਾ ਆਪਾਂ ਕਰੀਏ, ਕਿਉਂਕਿ ਇਹ ਜਿਹੜੀ ਹੜ੍ਹ ਦੀ ਮਾਰ ਹੈ, ਇਹ ਇੱਕ ਜਾਂ ਦੋ ਦਿਨ ਲਈ ਨਹੀਂ, ਇਹਦੀ ਤਿਆਰੀ ਰੱਖ ਕੇ ਚੱਲੀਏ ਕਿ ਇੱਕ ਮਹੀਨਾ, ਦੋ ਮਹੀਨੇ ਇਹਨੂੰ ਲੱਗ ਸਕਦੇ ਨੇ, ਕਿਉਂਕਿ ਪਾਣੀ ਉਤਰਨ ਤੋਂ ਬਾਅਦ ਜਿਹੜੀ ਮੇਨ ਸਮੱਸਿਆ ਕਿਸਾਨਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਨੀਆਂ ਜਾਂ ਹੋਰ ਇਹੋ ਜਿਹੀਆਂ ਸਮੱਸਿਆਵਾਂ, ਉਹਦੇ ਨਾਲ ਨਜਿੱਠਣ ਲਈ ਸਾਨੂੰ ਇਕਮੁੱਠ ਹੋ ਕੇ ਲੰਬੀ ਲੜਾਈ ਲਈ ਤਿਆਰ ਰਹਿਣਾ ਚਾਹੀਦਾ। ਵਾਹਿਗੁਰੂ।